ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਲਗਾਤਾਰ ਤੁਹਾਨੂੰ ਖਨੌਰੀ ਮੋਰਚੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਸੰਗਤਾਂ ਦੇ ਇੱਥੇ ਪੁੱਜਣ ਦਾ ਸਿਲਸਿਲਾ ਜਾਰੀ ਹੈ। ਲਗਾਤਾਰ ਸੰਘਰਸ਼ ਹੋਰ ਮਜ਼ਬੂਤ ਹੁੰਦਾ ਹੋਇਆ ਨਜ਼ਰ ਆ ਰਿਹਾ ਔਰ ਡੱਲੇਵਾਲ ਸਾਹਿਬ ਜਿਹੜਾ ਹੈ ਉਹਨਾਂ ਦਾ ਮਰਨ ਵਰਤ ਜਿਹੜਾ ਉਹ ਵੀ ਲਗਾਤਾਰ ਚੱਲ ਰਿਹਾ ਔਰ ਉਹਨਾਂ ਦੇ ਹੌਸਲੇ ਜਿਹੜੇ ਨੇ ਉਸੇ ਢੰਗ ਦੇ ਨਾਲ ਮਜ਼ਬੂਤ ਨੇ ਜਿਸ ਢੰਗ ਦੇ ਨਾਲ ਪਹਿਲੇ ਦਿਨ ਉਹ ਮਰਨ ਵਰਤ ਤੇ ਬੈਠੇ ਸੀ। ਭਾਈ ਵਡਾਲਾ ਸਾਡੇ ਨਾਲ ਨੇ, ਗੱਲਬਾਤ ਕਰਨੇ। ਅੱਜ ਤੁਸੀਂ ਵੀ ਸਟੇਜ ਦੇ ਉੱਪਰ ਗਏ, ਸੰਗਤਾਂ ਨੂੰ ਅੱਜ ਤੁਸੀਂ ਵੀ ਸੰਬੋਧਿਤ ਕੀਤਾ, ਡੱਲੇਵਾਲ ਸਾਹਿਬ ਦਾ ਹਾਲ ਚਾਲ ਵੀ ਤੁਸੀਂ ਜਾਣਿਆ। ਕੀ ਸਿਹਤ ਨੂੰ ਲੈ ਕੇ ਉਹਨਾਂ ਦੇ ਕੀ ਹਾਲਾਤ ਨੇ ਇਸ ਵਕਤ, ਕਿਆ ਗੱਲਬਾਤ ਕਰ ਰਹੇ ਨੇ?
ਸਿਹਤ ਵੇਖੀ ਜਾਏ ਤਾਂ ਨਾਜ਼ੁਕ ਹੈ, ਹੌਸਲਾ ਵੇਖਿਆ ਜਾਏ ਤੇ ਬੁਲੰਦ ਹੈ। ਔਰ ਦੂਸਰੇ ਪਾਸੇ ਛੱਬੀ ਨਵੰਬਰ ਨੂੰ ਉਹ ਬੈਠੇ, ਅਸੀਂ ਛੱਬੀ ਨਵੰਬਰ ਤੋਂ ਹੀ ਉਹਨਾਂ ਨੂੰ ਸ਼ਹੀਦ ਮੰਨ ਲਿਆ। ਦੂਸਰੀ ਗੱਲ, ਸਰੀਰ ਨੂੰ ਅਸੀਂ ਕਿਸੇ ਵੀ ਕੀਮਤ ਤੇ ਜਾਣ ਨਹੀਂ ਦੇਣਾ ਹੋਊ। ਅਰਦਾਸ ਕਰਦੇ ਹਾਂ ਅਸੀਂ ਬਚਾਉਣਾ ਹੈ ਡੱਲੇਵਾਲ ਨੂੰ, ਸਰੀਰ ਕਰਕੇ ਨਹੀਂ ਮਰਨ ਦੇਣਾ, ਆਤਮਿਕ ਤੌਰ ਤੇ ਸ਼ਹੀਦ ਨੇ ਉਹ, ਉਹ ਮੰਨ ਲਿਆ। ਔਰ ਉਦੋਂ ਬਾਅਦ ਉਹਨਾਂ ਨੇ ਜਿਹੜੀ ਅੱਜ ਅਰਦਾਸ ਸੱਚਖੰਡ ਦਰਬਾਰ ਸਾਹਿਬ ਵੀ ਕੀਤੀ, ਦੀਵਾਨ ਵਿੱਚ ਵੀ ਹੋਈ, ਤੇ ਮੈਂ ਕੋਲ ਬਹਿ ਕੇ ਵੀ ਤੋੜ ਨਿਭਣ ਦੀ ਗੱਲ ਕਹਿ ਕੇ ਆਇਆ ਵੀ ਸਤਿਗੁਰ ਨਿਭਾਉਣ। ਉਸ ਵਕਤ ਉਹਨਾਂ ਨੂੰ ਇਹ ਵੀ ਇਤਿਹਾਸ ਸੁਣਾਇਆ ਵੀ ਚਮਕੌਰ ਦੀ ਗੜੀ 'ਚ ਭਾਈ ਦਇਆ ਸਿੰਘ ਨੇ ਕਿਹਾ ਸੀ ਗੜੀ ਛੱਡ ਕੇ ਨਿਕਲੋ, ਤੁਹਾਡੀ ਸਿਹਤ ਦੀ ਲੋੜ ਹੈ। ਕਿਉਂ ਦਇਆ ਸਿੰਘ ਪੈਦਾ ਕਰਨ ਲਈ ਗੁਰੂ ਗੋਬਿੰਦ ਸਿੰਘ ਸਾਹਿਬ ਕਾਫੀ ਆ, ਪਰ ਕਾਫੀ ਦਇਆ ਸਿੰਘ ਗੁਰੂ ਗੋਬਿੰਦ ਸਿੰਘ ਸਾਹਿਬ ਨਹੀਂ ਪੈਦਾ ਕਰ ਸਕਣਗੇ। ਇਸ ਲਈ ਡੱਲੇਵਾਲ ਸਾਹਿਬ ਤੁਹਾਡੀ ਸਿਹਤ ਜ਼ਰੂਰੀ ਹੈ, ਮੋਰਚਾ ਵੀ ਫਤਿਹ ਹੋਊ ਔਰ ਸਿਹਤ ਵੀ ਜਿਉਂਦੀ ਰੱਖਣੀ ਹੈ, ਇਹ ਜਾਣ ਨਹੀਂ ਦੇਣੀ। ਤੇ ਤੋੜ ਨਿਭਣ ਦੀ ਗੱਲ ਅਰਦਾਸ ਸੱਚਖੰਡ ਦਰਬਾਰ ਸਾਹਿਬ ਦੀ ਅਰਦਾਸ ਸੁਣ ਕੇ ਉਹਨਾਂ ਨੇ ਫਿਰ ਧੀਮੀ ਜੀ ਆਵਾਜ਼ ਵਿੱਚ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ। ਹੱਥ ਚੁੱਕਿਆ ਨਹੀਂ ਸੀ ਜਾਂਦਾ, ਫਿਰ ਮੈਂ ਫੜ ਕੇ ਚੱਕਿਆ। ਕਹਿੰਦੇ ਵੀ ਮੇਰੇ ਹੌਸਲੇ ਬੁਲੰਦ ਨੇ। ਪਰ ਅਸੀਂ ਇਹ ਕਹਿਣਾ ਚਾਹਾਂਗੇ ਸਰਕਾਰ ਨੂੰ ਕਿ ਸਰਕਾਰ ਜੇ ਵਾਕਈ ਰਾਮ ਰਾਜ ਹੈ ਤੇ ਫਿਰ ਡੱਲੇਵਾਲ ਸਾਹਿਬ ਦਾ ਤੁਰੰਤ ਹਾਲ ਪੁੱਛੇ ਔਰ ਜੋ ਵਾਅਦੇ ਕੀਤੇ ਨੇ ਕਿਸਾਨਾਂ ਨਾਲ ਉਹ ਪੂਰੇ ਕਰੇ, ਫਿਰ ਤੇ ਰਾਮ ਰਾਜ ਹੈ। ਤੇ ਜੇ ਵਾਅਦੇ ਕਰਕੇ ਮੁਕਰਨਾ ਹੈ ਤੇ ਡੱਲੇਵਾਲ ਸਾਹਿਬ ਪੱਚੀ ਦਿਨ ਹੋ ਗਏ, ਪਝੱਤਰ ਵਰ੍ਹਿਆਂ ਦਾ ਬਜ਼ੁਰਗ ਭੁੱਖਾ ਭਾਣਾ ਬੈਠਾ ਹੈ, ਤੇ ਫਿਰ ਇਹਨੂੰ ਔਰੰਗਜ਼ੇਬੀ ਰਾਜ ਕਹਿ ਸਕਾਂਗੇ। ਔਰ ਭਵਿੱਖ ਵਿੱਚ ਮੈਂ ਵਾਰ-ਵਾਰ ਬੇਨਤੀ ਕਰ ਰਿਹਾ, ਅੱਜ ਇਹ ਕਿਹਾ ਜਾਇਆ ਕਰੂ ਕਿ ਉਸ ਦੇਸ਼ ਦਾ ਨਾਂ ਦੱਸੋ ਜਿਹਦੇ ਕਿਸਾਨ ਕਦੇ ਘਰੇ ਨਹੀਂ ਸੁੱਤੇ, ਮੰਗਾਂ ਦੀ ਖਾਤਰ ਸੜਕਾਂ ਤੇ ਰਹਿੰਦੇ ਆ। ਆਉਣ ਵਾਲੇ ਲੋਕ ਲਿਖਿਆ ਕਰਨਗੇ ਉਹਦਾ ਨਾਂ ਭਾਰਤ। ਕਿਹੜੀ ਸਰਕਾਰ ਸੀ ਜਿਹਨੇ ਕਦੇ ਕਿਸਾਨਾਂ ਨੂੰ ਘਰੇ ਸੌਣ ਨਹੀਂ ਦਿੱਤਾ ਤੇ ਸੜਕਾਂ ਤੇ ਸੌਣ ਲਈ ਮਜਬੂਰ ਕੀਤਾ? ਉਸ ਰਾਜੇ ਦਾ ਨਾਂ ਦੱਸੋ। ਉੱਥੇ ਫਿਰ ਕਿਹਾ ਕਰਨਗੇ ਬੀਜੇਪੀ ਤੇ ਮੋਦੀ, ਨਰਿੰਦਰ ਮੋਦੀ ਦਾ ਨਾਂ ਆਇਆ ਕਰੂਗਾ। ਇਸ ਲਈ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਬੜੇ ਵਧੀਆ ਰਾਮ ਰਾਜ ਦੀ ਗੱਲ ਕਰਦੇ ਹੋ ਤੇ ਫਿਰ ਰਾਮ ਰਾਜ ਫਰਜ਼ ਅਦਾ ਕਰਕੇ ਹੀ ਦਿਸਦਾ ਹੈ, ਨਾ ਕਿ ਬੇਇਨਸਾਫੀ ਕਰਕੇ ਤੇ ਆਪਣੇ ਹੱਕਾਂ ਦੀ ਗੱਲ ਕਰਕੇ ਦੂਜੇ ਦੇ ਹੱਕ ਖਤਮ ਕਰਨ ਤੇ। ਇਹਨੂੰ ਰਾਮ ਰਾਜ ਨਹੀਂ ਕਿਹਾ ਜਾਂਦਾ। ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਦੇ ਹਾਂ ਤੁਹਾਡੇ ਜ਼ਰੀਏ ਕਿ ਮਾਨਯੋਗ ਸੁਪਰੀਮ ਕੋਰਟ, ਧੰਨਵਾਦ ਤੁਹਾਡਾ ਕਿ ਤੁਸੀਂ ਕਿਸਾਨਾਂ ਦੇ ਹਾਲ ਚਾਲ ਪੁੱਛੇ, ਪਰ ਇਹਨੂੰ ਕੀ ਸਮਝੀਏ ਕਿ ਤੁਹਾਡੇ ਬੂਹੇ ਖੁੱਲ੍ਹੇ ਆ ਤੇ ਬੂਹੇ ਖੁੱਲ੍ਹਿਆਂ ਦੇ ਵਿੱਚ ਫਿਰ ਸੁਪਰੀਮ ਕੋਰਟ ਦਾ ਫਰਜ਼ ਇਹ ਬਣਦਾ ਹੈ ਤੁਰੰਤ ਸਰਕਾਰ ਨੂੰ ਡਾਇਰੈਕਸ਼ਨ ਦੇਵੇ ਵੀ ਵਾਅਦਾ ਖਿਲਾਫੀ ਦਾ ਜਾਂ ਤਾਂ ਮੁਕੱਦਮਾ ਦਰਜ ਹੋਊ ਚੌਵੀ ਘੰਟਿਆਂ 'ਚ, ਜਾਂ ਉਹ ਮੈਨੀਫੈਸਟੋ ਨੂੰ ਲਾਗੂ ਕਰਕੇ ਤੇ ਡੱਲੇਵਾਲ ਸਾਹਿਬ ਦੀ ਸਿਹਤ ਜ਼ਰੂਰੀ ਬਚਾਈ ਜਾਵੇ। ਜੇ ਤੇ ਡਾਇਰੈਕਸ਼ਨ ਕਰਦੇ ਹੋ ਫਿਰ ਤਾਂ ਮੰਨਦੇ ਹਾਂ, ਤੇ ਜੇ ਐਸਾ ਨਹੀਂ ਹੋ ਰਿਹਾ ਤੇ ਫਿਰ ਕਿਤੇ ਨਾ ਕਿਤੇ ਉਹੀ ਕੰਮ ਹੈ ਜੋ ਖੇਤੀ ਮੰਤਰੀ ਕਰ ਰਹੇ ਆ ਕਿ ਕਿਸਾਨਾਂ ਲਈ ਬੂਹੇ ਖੋਲ੍ਹੇ ਆ। ਉਹ ਕਿਹੜਾ ਬੂਹਾ ਤੂੰ ਕਿੱਥੇ ਖੋਲ੍ਹ ਕੇ ਬੈਠਾ ਭਰਾਵਾ? ਜਿਹੜਾ ਬੂਹਾ ਕਿੱਧਰ ਨੂੰ ਖੁੱਲ੍ਹਦਾ ਹੈ, ਇੱਧਰ ਨੂੰ ਖੋਲ੍ਹ ਆ ਜਿਹੜਾ ਮੋਰਚਿਆਂ 'ਚ ਲੋਕ ਬੈਠੇ ਹੋਏ ਆ। ਫਿਰ ਉਹ ਕਿਸਾਨ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਘਰੇ ਬੈਠੇ ਦਲੀਲਾਂ ਦੇ ਰਹੇ ਆ ਕਿ ਮਰਨ ਵਰਤ ਛੱਡ ਦੇਣ, ਅਸੀਂ ਸੰਘਰਸ਼ ਤਿੱਖਾ ਕਰਾਂਗੇ। ਇੱਥੇ ਆਓ ਨਾ, ਇਕੱਠੇ ਹੋ, ਆਣ ਕੇ ਕੋਲ ਬੈਠੋ ਵੀ ਭਰਾ ਅਸੀਂ ਤੇਰੇ ਭਰਾ ਆ ਗਏ, ਹੁਣ ਤੈਨੂੰ ਮਰਨ ਦੀ ਲੋੜ ਨਹੀਂ, ਅਸੀਂ ਤੇਰੇ ਸਾਹਾਂ 'ਚ ਸਾਹ ਬਣਾਂਗੇ, ਤੇਰਾ ਇਹ ਰੰਭਿਆ ਹੋਇਆ ਮੋਰਚਾ ਫਤਿਹ ਕਰਾਂਗੇ, ਨਾਰਾਜ਼ਗੀਆਂ ਬਾਅਦ 'ਚ ਵੇਖ ਲਵਾਂਗੇ ਕਿਹਦੇ ਨਾਲ ਕਿਹਦੀ। ਉਹਨਾਂ ਨੂੰ ਵੀ ਕਹਿਣਾ ਵੀ ਤੁਰੰਤ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਘਰੇ ਬੈਠੇ ਮੀਟਿੰਗਾਂ, ਪ੍ਰੈਸ ਕਾਨਫਰੰਸ, ਵੀਡੀਓ ਇਹ ਕੋਈ ਮਾਇਨੇ ਨਹੀਂ ਰੱਖਦੀਆਂ। ਇਹ ਹੁਣ ਸਮਾਂ ਨਹੀਂ ਹੈ ਜਿਹੜਾ ਤੁਸੀਂ ਟਪਾ ਰਹੇ ਹੋ। ਇਸ ਲਈ ਉਹਨਾਂ ਨੂੰ ਵੀ, ਚਾਹੇ ਉਹ ਰਾਜੇਵਾਲ ਸਾਹਿਬ ਨੇ, ਰੁਲਦੂ ਸਿੰਘ ਹੋਣੀ ਨੇ, ਉਗਰਾਹਾਂ ਨੇ, ਜਾਂ ਉਹ ਚੜੂਨੀ ਸਾਹਿਬ ਨੇ, ਹੋਰ ਜਿੰਨੀਆਂ ਵੀ ਇਹ ਜਥੇਬੰਦੀਆਂ ਨੇ, ਇਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇੱਥੇ ਪਹੁੰਚੋ। ਮੈਂ ਤੁਹਾਡੇ ਨਾਲ ਬੈਠਦਾ, ਆਓ ਆਪਾਂ ਡੱਲੇਵਾਲ ਸਾਹਿਬ ਕੋਲ ਬੈਠਦੇ ਹਾਂ, ਕਸੂਰ ਬਾਅਦ ਚ ਕੱਢ ਲਿਓ ਕਿਹਦਾ ਹੋਊਗਾ। ਔਰ ਜੇ ਇੱਥੇ ਵੀ ਡੱਲੇਵਾਲ ਸਾਹਿਬ ਕੋਈ ਗੱਲ ਨਹੀਂ ਕਰਦੇ ਤੇ ਫਿਰ ਅਸੀਂ ਉਹਨਾਂ ਨੂੰ ਕਹਿ ਸਕਾਂਗੇ ਵੀ ਹਾਂ ਤੁਸੀਂ ਕਿਤੋਂ ਗਲਤ ਕਰ ਰਹੇ ਹੋ।
ਲੇਕਿਨ ਵਡਾਲਾ ਸਾਹਿਬ, ਤੁਹਾਨੂੰ ਨਹੀਂ ਤੁਹਾਨੂੰ ਨਹੀਂ ਲੱਗਦਾ ਮੈਂ ਅੱਗੇ ਆ ਰਹੀ ਹੈ, ਇੱਕ ਮੈਂ ਜਿਹੜੀ ਹੈ ਉਹ ਅੱਗੇ ਆ ਰਹੀ ਹੈ, ਔਰ ਜਦੋਂ ਮੈਂ ਅੱਗੇ ਆਣੇ ਲੱਗ ਜਾਂਦੀ ਹੈ ਤੇ ਫਿਰ ਸਭ ਕੁਝ ਭੁੱਲ ਜਾਂਦੇ ਆ। ਅੱਜ ਆਹ ਪੋਸਟਰ ਲਾਉਣ ਦੀ ਲੋੜ ਨਾ ਪੈਂਦੀ ਇਸ ਬਾਰਡਰ ਦੇ ਉੱਪਰ ਕਿ ਚਲੋ ਖਨੌਰੀ। ਸਿੰਘੂ ਮੋਰਚੇ ਦੇ ਉੱਪਰ ਵੇਖਿਆ ਸੀ ਕਿ ਲੋਕੀ ਆਪਣੇ ਆਪ ਘਰਾਂ ਤੋਂ ਨਿਕਲਦੇ ਸੀ ਔਰ ਮੋਰਚਿਆਂ ਤੇ ਪਹੁੰਚਦੇ ਸੀ, ਮਹੀਨਾ ਲਾਉਂਦੇ ਸੀ, ਦੋ ਦੋ ਮਹੀਨੇ ਲਾਉਂਦੇ ਸੀ, ਉਸ ਤੋਂ ਬਾਅਦ ਘਰਾਂ ਨੂੰ ਆਉਂਦੇ ਸੀ, ਲੇਕਿਨ ਜਿੰਨੇ ਘਰਾਂ ਨੂੰ ਆਉਂਦੇ ਸੀ ਉਸ ਤੋਂ ਦੁੱਗਣੇ ਜਿਹੜੇ ਨੇ ਉਹ ਮੋਰਚਿਆਂ ਤੇ ਜਾਂਦੇ ਸੀ।
ਤੇ ਜੇ ਤੁਸੀਂ ਇਸ ਇਹ ਕਹਿਣਾ ਪੈ ਗਿਆ, ਪਰ ਅੱਜ ਆ ਜਿਹੜਾ ਪੋਸਟਰ ਹੈ ਇਹ ਉਹੀ ਪੋਸਟਰ ਹੈ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਵਰੀ ਗੁਰਦਾਸ ਨੰਗਲ ਦੀ ਗੜੀ ਚੋਂ ਕੁਝ ਚਲੇ ਗਏ, ਬਾਬੇ ਨੇ ਸ਼ਹੀਦੀ ਜਾਮ ਪੀਣ ਦਾ ਫੈਸਲਾ ਕਰ ਲਿਆ।
ਅੱਜ ਆਹ ਕਹਿਣਾ ਪੈ ਗਿਆ।
ਤੇ ਅੱਜ ਫਿਰ ਬਾਬੇ ਦਾ ਹੀ ਪੋਸਟਰ ਰਹਿ ਗਿਆ, ਬਾਕੀ ਕਿਸੇ ਦਾ ਹੈ ਨਹੀਂ। ਤੇ ਜੇ ਉਦੋਂ ਨੋਆਲ ਰੁਕ ਜਾਂਦੇ, ਅੱਜ ਉਹਨਾਂ ਦੇ ਨਾਮ ਹੀ ਬਰਾਬਰ ਤੇ ਲੈ ਜਾਂਦੇ। ਤੇ ਇਸ ਲਈ ਇਸ ਪੋਸਟਰ ਦਾ ਸਾਥ ਦਿਓਗੇ ਤੇ ਇਹ ਬਾਬਾ ਵੀ ਜਿਉਂਦਾ ਰਹੂ ਤੇ ਤੁਹਾਡੀਆਂ ਫੋਟੋਆਂ ਇਹਦੇ ਨਾਲ ਹੋਣਗੀਆਂ। ਜੇ ਨਹੀਂ ਤੇ ਫਿਰ ਇਹ ਇਕੱਲੀ ਰਹਿ ਜਾਣੀ ਹੈ। ਤੁਸੀਂ ਸੌ ਫੋਟੋਆਂ ਲਾ ਲਓ, ਲੋਕਾਂ ਨੇ ਉਹਨੂੰ ਵੇਖਣਾ ਤੱਕ ਨਹੀਂ, ਇਹ ਲੱਭਿਆ ਕਰਨਗੇ ਇਸ ਫੋਟੋ ਨੂੰ। ਫਿਰ ਤੁਹਾਡੀ ਮਰਜ਼ੀ ਹੈ।
ਅੱਜ ਤੁਸੀਂ ਸਟੇਜ ਦੇ ਉੱਪਰੋਂ ਵੀ ਕਿਹਾ ਕਿ ਸੁੱਥਣਾ ਪਾ ਕੇ ਘਰੇ ਬਹਿ ਜਿਓ, ਇਸ ਤਰ੍ਹਾਂ ਦੀ ਤੁਸੀਂ ਗੱਲ ਕੀਤੀ ਹੈ, ਮੰਤਵ ਕੀ ਸੀ ਇਸ ਤੇ?
ਜੀ ਜੀ, ਇਹਦਾ ਮੰਤਵ ਉਹੀ ਸੀਗਾ ਵੀ ਜਿਵੇਂ ਮਾਈ ਭਾਗੋ ਸਾਡੀ, ਭਾਵੇਂ ਕਿ ਉਹ ਗੁਰੂ ਸਾਹਿਬ ਨੇ ਚਾਲੀ ਮੁਕਤਿਆਂ ਨੂੰ ਪੋਲੈਂਡ ਭੇਜਿਆ ਸੀ, ਨਾ ਉਹਨਾਂ ਬਦਾਵਾ ਲਿਖਿਆ ਸੀ ਤੇ ਨਾ ਉਸ ਗੁਰੂ ਛੱਡ ਕੇ ਆਏ ਸੀ। ਸਮੇਂ ਦੇ ਸਮੀਕਰਨ ਐਸੇ ਬਣ ਗਏ ਸੀਗੇ ਵੀ ਕਿਲ੍ਹੇ ਚੋਂ ਨਿਕਲਣ ਲਈ ਕੋਈ ਰਾਹ ਰਹਿ ਗਿਆ। ਤੁਸੀਂ ਢੰਡੋਰਾ ਪਿੱਟੋ, ਅਸੀਂ ਗੁਰੂ ਦਾ ਬਾਈਕਾਟ ਕਰਕੇ ਚੱਲੇ ਹਾਂ, ਇਹ ਸਰਕਾਰ ਨੂੰ ਚੰਗਾ ਲੱਗਣਾ, ਨਿਕਲੋ, ਪਰ ਇਹ ਕਿਸੇ ਨੂੰ ਨਾ ਦੱਸਿਓ। ਇਹ ਗੱਲ ਹਨੇਰੇ 'ਚ ਸੀਗੀ। ਉਹਨੂੰ ਲੈ ਕੇ ਤੇ ਮਾਤਾ ਜੀ ਸਾਡੇ ਕਹਿਣ ਲੱਗੇ ਸੁੱਥਣਾ ਪਾ ਲਓ, ਚੂੜੀਆਂ ਪਾ ਲਓ, ਗੁਰੂ ਛੱਡ ਕੇ ਆ ਗਏ। ਤੇ ਅੱਜ ਮਾਈ ਭਾਗੋ ਬਣ ਕੇ ਮੈਂ ਇਹਨਾਂ ਨੂੰ ਕਹਿ ਰਿਹਾ, ਜਾਂ ਤੇ ਮੋਰਚਿਆਂ 'ਚ ਆ ਜਾਓ ਜਾਂ ਫਿਰ ਹੁਣ ਸੁੱਥਣਾ ਤੇ ਚੂੜੀਆਂ ਲੈ ਲਓ, ਘਰੇ ਬੈਠੋ। ਪਰ ਭਾਵੇਂ ਇਹ ਚੂੜੀਆਂ ਦੀ ਗੱਲ ਤਾਂ ਕਰ ਰਹੇ ਹਾਂ, ਪਰ ਵਾਰੇ ਜਾਈਏ ਉਹਨਾਂ ਬੀਬੀਆਂ ਦੇ ਵੀ ਜਿਨ੍ਹਾਂ ਮੈਦਾਨੇ ਜੰਗ ਦੇ ਵਿੱਚ ਆ ਕੇ ਵਾਗ ਡੋਰਾਂ ਸੰਭਾਲ ਲਈਆਂ। ਤੁਸੀਂ ਤੇ ਉਹਨਾਂ ਤੋਂ ਵੀ ਗਾਂਹ ਚਲੇ ਜਾਣਾ। ਹੁਣ ਉਹ ਸ਼ਬਦ ਹੀ ਨਹੀਂ ਬਚਣੇ ਉੱਥੇ ਕਹਿਣ ਵਾਸਤੇ, ਸ਼ਬਦ ਵੀ ਸ਼ਰਮਸ਼ਾਰ ਹੋਣਗੇ।
ਬਿਲਕੁਲ, ਦੇਖੋ ਵੱਡੀ ਗੱਲ ਆਖੀ ਹੈ, ਆਪਣੇ ਢੰਗ ਦੇ ਨਾਲ ਨਸੀਹਤ ਵੀ ਦਿੱਤੀ ਹੈ। ਹੁਣ ਆਹ ਨਸੀਹਤ ਜਿਹੜੀ ਹੈ ਕਿੰਨੀ ਕੁ ਕਾਰਗਰ ਸਾਬਿਤ ਹੁੰਦੀ ਹੈ, ਹੁਣ ਆਹੀ ਵੇਖਣ ਵਾਲੀ ਗੱਲ ਰਹੇਗੀ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਖਨੌਰੀ ਬਾਰਡਰ।